ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ।
ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਸ਼ਹੀਦੀਆਂ ਦੇ ਦਿਨ ਚੱਲਦੇ ਨੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੋ ਸੂਬਾ ਸਰਹੰਦ ਦੇ ਵੱਲੋਂ ਨੀਹਾਂ ਦੇ ਵਿੱਚ ਚਿਣਾ ਦਿੱਤੇ ਗਏ ਸੀ ਤੇ ਜਿਹਦੇ ਨਾਲ ਵੱਡੇ ਵੱਡੇ ਮਹਾਨ ਨਗਰ ਕੀਰਤਨ, ਵੱਡੇ ਵੱਡੇ ਢਾਡੀ ਦਰਬਾਰ, ਕੀਰਤਨ ਦਰਬਾਰ, ਵੱਡੇ ਵੱਡੇ ਲੰਗਰ ਜੋ ਪੂਰੀ ਦੁਨੀਆ ਦੇ ਵਿੱਚ, ਦੇਸ਼ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ। ਮੁੱਲਾਂਪੁਰ ਗਰੀਬਦਾਸ ਮੋਤੀ ਮਹਿਰਾ ਦੇ ਪਰਿਵਾਰ ਦੇ ਵੱਲੋਂ ਮੋਤੀ ਉਪਰਾਲਾ ਕੀਤਾ ਗਿਆ, ਵੱਡੀ ਜਿਹੜੀ ਸੇਵਾ ਕੀਤੀ ਗਈ ਹੈ, ਕਿਉਂਕਿ ਮੋਤੀ ਮਹਿਰਾ ਜੀ ਸੂਬਾ ਸਰਹੰਦ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਸੀ। ਉਸ ਸਮੇਂ ਉਹਨਾਂ ਨੂੰ ਦੁੱਧ ਦੀ ਜਿਹੜੀ ਉਹਨਾਂ ਨੇ ਸੇਵਾ ਕੀਤੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਸੀ। ਸੋ ਵੱਡੀ ਜਿਹੜੀ ਕੁਰਬਾਨੀ ਮੋਤੀ ਮਹਿਰਾ ਦੀ ਜਿਹੜੀ ਕੁਰਬਾਨੀ ਹੈ, ਸਿੱਖ ਇਤਿਹਾਸ ਦੇ ਵਿੱਚ ਉਹਨਾਂ ਨੂੰ ਯਾਦ ਰੱਖਿਆ ਜਾਂਦਾ ਹੈ। ਮਹਿਰਾ ਦੇ ਪਰਿਵਾਰ ਬਾਬਾ ਮੋਤੀ ਮਹਿਰਾ, ਜਿਨ੍ਹਾਂ ਦੀ ਵੱਡੀ ਜਿਹੜੀ ਕੁਰਬਾਨੀ ਦਿੱਤੀ ਗਈ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕੀਤੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਜੋ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਵੱਡੀ ਜਿਹੜੀ ਕੁਰਬਾਨੀ ਹੈ, ਸੋ ਮੋਤੀ ਮਹਿਰਾ ਬਾਬਾ ਜੀ ਦੀ ਜਿਹੜੀ ਵੱਡੀ ਕੁਰਬਾਨੀ ਹੈ, ਦੁਨੀਆ ਦੇ ਵਿੱਚ ਜਿਹੜੇ ਉਹਨਾਂ ਨੂੰ ਕੁਰਬਾਨੀ ਉਹਨਾਂ ਦੀ ਯਾਦ ਕੀਤੀ ਜਾਂਦੀ ਹੈ, ਉਹਨਾਂ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਵੱਡੇ ਵੱਡੇ ਲੰਗਰ ਵੀ ਲਗਾਏ ਜਾਂਦੇ। ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਪਿੰਡ ਮੁੱਲਾਂਪੁਰ ਗਰੀਬਦਾਸ ਸਮੂਹ ਮਹਿਰਾ ਪਰਿਵਾਰ ਵੱਲੋਂ ਮਾਤਾ ਗੁਜਰ ਕੌਰ ਅਤੇ ਚਾਰੇ ਸਾਹਿਬਜ਼ਾਦਿਆਂ ਦੀ, ਉਹਨਾਂ ਦੀ ਯਾਦ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਬੱਚਿਆਂ ਨੂੰ ਦੁੱਧ ਪਿਆਇਆ ਸੀ ਜੀ। ਅਸੀਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਹਰ ਸਾਲ ਪਹਿਲਾ ਲੰਗਰ ਲਗਵਾ ਰਹੇ ਹਾਂ ਇਸ ਵਾਰੀ ਉਹਨਾਂ ਦੀ ਕਿਰਪਾ ਨਾਲ। ਤੇ ਅਸੀਂ ਮਹਾਰਾਜ ਤੇ ਮੰਗਦੇ ਹਾਂ ਕਿ ਹਰ ਸਾਲ ਸਾਨੂੰ ਸਮਰੱਥਾ ਬਖਸ਼ੇ। ਅਸੀਂ ਉਹਨਾਂ ਦੇ ਬਹੁਤ ਰਿਣੀ ਹੈ ਜੀ, ਸਾਡਾ ਪਰਿਵਾਰ, ਮਹਿਰਾ ਪਰਿਵਾਰ ਜੀ, ਤੇ ਸਮੂਹ ਸਾਧ ਸੰਗਤ ਵੱਲੋਂ ਇਹ ਲੰਗਰ ਲਗਾਇਆ ਜਾ ਰਿਹਾ ਜੀ।
ਦੇਖੋ, ਮੋਤੀ ਮਹਿਰਾ ਜੀ ਦੀ ਇੱਕ ਵੱਡੀ ਕੁਰਬਾਨੀ ਹੈ, ਠੀਕ ਹੈ, ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਨਾਮ ਹੈ, ਉਹਨਾਂ ਦੀ ਕੁਰਬਾਨੀ ਨੂੰ ਲੋਕ ਯਾਦ ਕਰਦੇ ਆ। ਉਹਨਾਂ ਦੀ ਕੁਰਬਾਨੀ ਸਦਕਾ ਅੱਜ ਤੁਹਾਨੂੰ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਜੀ ਕਿ ਉਹਨਾਂ ਦੀ ਕਿਰਪਾ ਨਾਲ ਸਾਡਾ ਅੱਜ ਪਰਿਵਾਰ ਰਿਣੀ ਹੈ ਜੀ ਉਹਨਾਂ ਦਾ, ਹੈ ਨਾ ਜੀ, ਮਹਿਰਾ ਪਰਿਵਾਰ ਬਹੁਤ ਬਹੁਤ ਉਹਨਾਂ ਦਾ ਸ਼ੁਕਰ ਹੈ ਜੀ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾਨੀ, ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਾ ਸਾਡੇ ਪਰਿਵਾਰ ਤੇ ਸਭ ਤੇ ਐਸੇ ਤਰ੍ਹਾਂ ਆਸ਼ੀਰਵਾਦ ਬਣਿਆ ਰਹੇ ਜੀ ਉਹਨਾਂ ਦਾ।
ਜਿਸ ਤਰ੍ਹਾਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ, ਆਪਣਾ ਇਤਿਹਾਸ ਜਿਹੜਾ ਭੁੱਲਦੇ ਜਾ ਰਹੇ ਆ, ਤੁਹਾਡੇ ਵੀ ਕੁਝ ਬੱਚੇ ਹੋਣੇ ਜਿਨ੍ਹਾਂ ਨੂੰ ਐਦਾਂ ਦਾ ਪਤਾ ਨਹੀਂ ਹੈ ਵੀ ਸਾਡੇ ਵਿੱਚ ਤੋਂ ਸੀ ਮੋਤੀ ਮਹਿਰਾ, ਉਹਨਾਂ ਨੂੰ ਸਮਝਾਉਣ ਦੇ ਲਈ ਕੁਝ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ?
ਦੇਖੋ ਜੀ, ਜਿਹੜਾ ਇਹ ਸਭ ਤੋਂ ਪਹਿਲਾ ਲੰਗਰ ਲਗਾਇਆ ਰਿਹਾ ਜੀ, ਇਸੀ ਕਰਕੇ ਲਗਾਇਆ ਜਾ ਰਿਹਾ। ਸਾਡੇ ਜਿਹੜੇ ਬੰਦੇ ਆ, ਇਹਨੇ ਕਿਹਾ ਵੀ ਅਸੀਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ, ਠੀਕ ਹੈ ਨਾ ਜੀ, ਇਹ ਲੰਗਰ ਹਰ ਸਾਲ ਚੱਲਦਾ ਰਹੇ ਜੀ। ਅਸੀਂ ਚਾਹੁੰਦੇ ਕਿ ਅਗਲੇ ਸਾਲ ਅਗਰ ਮਹਾਰਾਜ ਜੀ ਦੀ ਕਿਰਪਾ ਹੋਈ ਤਾਂ ਅਸੀਂ ਰੋਡ ਤੇ ਲਗਾਵਾਂਗੇ ਜੀ ਬੜਾ ਲੰਗਰ ਉਹਨਾਂ ਦੀ ਯਾਦ ਵਿੱਚ।
ਅੱਛਾ, ਕੋਈ ਹੋਰ ਉਪਰਾਲੇ ਵੀ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਂਦੇ ਆ ਉਹਨਾਂ ਤੇ ਤੁਸੀਂ ਜਿਹੜਾ ਇਹ ਪ੍ਰੋਗਰਾਮ ਕੀਤਾ ਹੈ, ਹੋਰ ਵੀ ਕੋਈ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਜਾਂਦਾ?
ਦੇਖੋ, ਅਸੀਂ ਤਾਂ ਸਮੂਹ ਪਿੰਡ ਦੀ ਪੰਚਾਇਤ ਨੂੰ ਜੀ ਬੇਨਤੀ ਕਰੂੰਗੇ, ਰਿਕੁਐਸਟ ਕਰੂੰਗੇ ਸਾਨੂੰ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਸਾਨੂੰ ਥੋੜ੍ਹੀ ਜਗ੍ਹਾ ਦੇ ਦੇਵੇ ਨਾ ਜੀ, ਤੇ ਅਸੀਂ ਉਹਦੇ ਵਿੱਚ ਸਾਰੇ ਮਿਲ ਕੇ ਪਰਿਵਾਰ, ਹਾਂਜੀ, ਸਥਾਨ ਉਹਨਾਂ ਦਾ ਬਣਾਇਆ ਜਾਵੇ ਤੇ ਉਹਦੇ ਵਿੱਚ ਸਾਰੇ ਵੀ ਛੋਟੇ ਬੜੇ ਬੰਦੇ ਆਪਣਾ ਛੋਟਾ ਜਿਹਾ ਫੰਕਸ਼ਨ ਕਰ ਸਕਦੇ ਹੋ ਜੀ। ਬਸ ਅਸੀਂ ਚਾਹੁੰਦੇ ਹਾਂ ਜੀ, ਪੰਚਾਇਤ ਨੂੰ ਬੇਨਤੀ ਕਰੂੰਗੇ ਜੀ, ਹੈ ਨਾ ਜੀ, ਕਿ ਉਹ ਸਾਨੂੰ ਇੱਥੇ ਛੋਟੀ ਜਿਹੀ ਜਗ੍ਹਾ ਉਹਨਾਂ ਦੇ ਨਾਂ ਪਰ ਦਿੱਤੀ ਜਾਵੇ ਤੇ ਅਸੀਂ ਇਸ ਨੂੰ ਮਤਲਬ ਹੋਰ ਅੱਛਾ ਵਧੀਆ ਤਰੀਕੇ ਨਾਲ ਬਣਾਇਆ ਜਾਵੇ।
ਬਿਲਕੁਲ। ਸੋ ਸਾਡੇ ਨਾਲ ਨੌਜਵਾਨ ਵੀ ਜੁੜੇ ਆ, ਬਜ਼ੁਰਗ ਵੀ ਜੁੜੇ ਆ। ਸੋ ਬਹੁਤ ਵੱਡਾ ਜਿਹੜਾ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾਂਦਾ ਏ। ਤੁਸੀਂ ਕੀ ਡਿਮਾਂਡ ਕਰਦੇ ਆ ਪੰਚਾਇਤ ਨੂੰ, ਕੀ ਕਹਿਣਾ ਚਾਹੁੰਦੇ ਹੋ?
ਲੈ ਕੇ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹੀ ਮਾਣ ਕਰਨਾ ਚਾਹੁੰਦੇ ਹਾਂ ਜੀ ਵੀ ਜਿਹੜਾ ਸਾਡਾ ਪਰਿਵਾਰ ਹੈ, ਮੋਤੀ ਰਾਮ ਜੀ ਦਾ ਪਰਿਵਾਰ ਹੈ ਜੀ, ਆ ਦੁੱਧ ਪਿਲਾਇਆ ਜੀ ਇਹਨਾਂ ਨੇ। ਪੰਚਾਇਤ ਨੂੰ ਅਸੀਂ ਰਿਕੁਐਸਟ ਕਰਦੇ ਇਹਨਾਂ ਦਾ ਵੀ ਕੋਈ ਸਥਾਨ ਹੋਣਾ ਚਾਹੀਦਾ ਜੀ। ਅਸੀਂ ਕੱਲ੍ਹ ਨੂੰ ਇਹਨਾਂ ਦੀ ਯਾਦ ਦੇ ਵਿੱਚ ਲਾਈਏ, ਬੜੇ ਬੜੇ ਲੰਗਰ ਲਾਈਏ ਅਸੀਂ। ਸਾਡੇ ਮਨ ਦੀ ਇੱਛਾ ਹੈ ਜੀ ਹਾਂ ਵੀ ਸਾਡੇ ਜਿਹੜੇ ਪਰਿਵਾਰ ਦੇ ਬੱਚੇ ਆ ਗਾਹਾਂ ਨੂੰ ਵੀ ਇਹਦੀ ਪਤਾ ਲੱਗ ਸਕੇ ਵੀ ਬੱਚਿਆਂ ਨੂੰ ਦੁੱਧ ਪਿਲਾਇਆ ਤੇ ਇਹਨਾਂ ਨੇ, ਇਤਿਹਾਸ ਸਾਡਾ ਬਣਿਆ ਰਹੇ ਜੀ।
ਮੌਜੂਦ ਹੈ ਜੀ ਚੰਡੀਗੜ੍ਹ ਦੇ ਖੁੱਡਾ ਲਾਹੌਰਾ ਪਿੰਡ ਦੇ ਵਿੱਚ, ਜਿੱਥੇ ਕਿ ਬਾਬਾ ਫਰੀਦ ਯੂਥ ਕਲੱਬ ਦੇ ਵੱਲੋਂ ਸੇਵਾ ਲਗਾਈ ਜਾਂਦੀ ਹੈ। 3 ਦਿਨ ਦੇ ਲਈ ਜਿਹੜੀ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਸੋ ਯੂਥ ਦੇ ਜਿਹੜੇ ਕਲੱਬ ਦੇ ਮੈਂਬਰ ਹੈ, ਉਹ ਇੱਥੇ ਮੌਜੂਦ ਹੈ, ਗੱਲਬਾਤ ਵੀ ਕਰਦੇ ਹੈ। ਸੋ ਆਜ਼ਾਦ ਰਾਮ ਜੀ ਮੌਜੂਦ ਹੈ ਜੀ। ਸੋ ਅੰਕਲ, ਤੁਸੀਂ ਰਾਮਲੀਲਾ ਦੇ ਵਿੱਚ ਵੀ ਮੂਹਰੇ ਹੋ ਕੇ ਜਿਹੜੇ ਨੌਜਵਾਨਾਂ ਨੂੰ ਜੋੜ ਕੇ ਰਾਮਲੀਲਾ ਵੀ ਕਰਦੇ ਆ, ਉਹੀ ਸਿੱਖ ਹਿੰਦੂ ਧਰਮ ਦੋਨੋਂ ਮਿਕਸ ਇਕੱਠੇ ਹੋ ਕੇ, ਕੋਈ ਭੇਦਭਾਵ ਨਹੀਂ। ਕਿਸ ਤਰ੍ਹਾਂ ਜਿਹੜੀ ਭਾਈਵਾਲਤਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇੱਥੇ ਕੋਈ भेदभाव नहीं है, कोई जाति बिरादरी का कोई सवाल नहीं है। सारे इकट्ठे होके सामूहिक रामलीला भी करते हैं। बाबा फरीद रामलीला यूथ क्लब और भंडारा कमेटी सभी, यहाँ पर कोई जात पाति का चक्कर कोई नहीं है, सारे मिलजुल कर ही एक सारे काम करते हैं।
ਬੜੇ ਲੋਕਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਹਿੰਦੂ ਹੈ, ਇਹ ਸਿੱਖ ਹੈ, ਬੜੇ ਉਹਨਾਂ ਤੇ ਰਾਜਨੀਤੀ ਵੀ ਕਰੀ ਜਾਂਦੀ ਹੈ, ਪਰ ਜੇ ਅਸੀਂ ਗਰਾਊਂਡ ਲੈਵਲ ਤੇ ਆ ਕੇ ਦੇਖੀਏ ਤਾਂ ਇਦਾਂ ਦਾ ਕੁਝ ਨਹੀਂ ਦਿਖਦਾ। ਇਹ ਸਾਰੇ ਇੱਥੇ ਭਾਈਵਾਲ ਤੇ ਇਕੱਠੇ ਹੋ ਕੇ ਸਾਰੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਸੇਵਾ ਤੇ ਕੋਈ ਦਿੱਕਤ ਨਹੀਂ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਇੱਥੇ ਕੋਈ ਸੇਵਾ ਦੀ ਦਿੱਕਤ ਹੈ ਨਹੀਂ ਤੇ ਸਾਰੇ ਰਲ ਮਿਲ ਕੇ ਸਾਰੇ ਕੰਮ ਕਰਦੇ हैं। कोई जाति पाति का कोई चक्कर नहीं है, ਸਾਰੇ ਮਿਲ ਜੁਲ ਕੇ ਔਰ ਸਾਰੇ ਹੀ ਬੜੇ ਪਿਆਰ ਨਾਲ ਇਸ ਕਾਰਜ ਨੂੰ ਕਰਦੇ ਨੇ।
ਇੱਕ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਲੋਕ ਦੇਖਦੇ ਆ, ਤੁਹਾਨੂੰ ਦੇਖ ਰਹੇ ਆ, ਤੁਸੀਂ ਹਰ ਜਿਹੜਾ ਸਾਲ ਵੱਡੇ ਪੱਧਰ ਤੇ ਲੰਗਰ ਵੀ ਲਗਾਉਂਦੇ ਆ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ, ਜੋ ਫਤਿਹਗੜ੍ਹ ਸਾਹਿਬ ਜੋੜ ਮੇਲਿਆਂ ਤੇ ਸੇਵਾ ਕਰਨ ਜਾਂਦੇ ਆ ਜਾਂ ਕਈ ਇਹੋ ਜਿਹੇ ਹੁੰਦੇ ਆ ਜਿਹੜੇ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ, ਜਿਹੜੇ ਹੁੱਲੜਬਾਜ਼ੀ ਕਰਦੇ ਹੈ, ਇਹ ਬਹੁਤ ਗਲਤ ਗੱਲ ਹੈ। ਤੇ ਸਾਰਿਆਂ ਨੂੰ, ਚਾਹੇ ਜਿਹੜੇ ਕੋਈ ਵੀ ਗੁਰਦੁਆਰਾ ਹੈ, ਫਤਿਹਗੜ੍ਹ ਸਾਹਿਬ ਹੈ, ਖੁੱਡਾ ਲਾਹੌਰਾ ਹੈ ਜਾਂ ਹੋਰ ਕਿਸੇ ਵੀ, ਜਿੱਥੇ ਵੀ ਆਪਣੇ ਗੁਰਦੁਆਰਾ ਸਾਹਿਬ ਹੈ, ਉੱਥੇ ਸਾਰੇ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ ਹੈ, ਪਿਆਰ ਨਾਲ ਕਰਨਾ ਚਾਹੀਦਾ ਹੈ, ਕੋਈ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਸਾਰੇ ਰਲ ਮਿਲ ਕੇ ਇਸ ਕਾਰਜ ਨੂੰ ਸਫਲ ਬਣਾਓ।
ਬਹੁਤ ਅੱਛਾ ਲੱਗਦਾ ਜੀ। ਤੇ ਅਸੀਂ 2005 'ਚ ਇਹ ਲੰਗਰ ਸ਼ੁਰੂ ਕੀਤਾ ਸੀ ਔਰ ਕੰਟੀਨਿਊ ਲਗਾ ਰਹੇ ਹਾਂ ਅਸੀਂ ਉਸ ਤੋਂ ਬਾਅਦ। ਔਰ ਬਾਕੀ ਸਾਡੇ ਪ੍ਰਮਾਤਮਾ ਚਾਹੂਗਾ ਤਾਂ ਅੱਗੇ ਵੀ ਕਰਾਂਗੇ, ਅਸੀਂ ਕਰਦੇ ਰਵਾਂਗੇ ਜਦ ਤੱਕ ਸਾਡੇ 'ਚ ਦਮ ਹੈ, ਸਾਹ ਹੈ, ਜਦ ਤੱਕ ਤਾਂ ਕਰਾਂਗੇ ਹੀ। ਬਾਕੀ ਅੱਗੇ ਅਸੀਂ ਆਪਣੇ ਆਪਣੇ ਬੱਚੇ ਵੀ ਲਾਏ ਹੋਏ ਆ, ਨਿਊ ਜਨਰੇਸ਼ਨ ਵੀ ਲੱਗੀ ਵੀ ਆ ਕਿ ਨਸ਼ਿਆਂ ਤੋਂ ਦੂਰ ਹੋਵੇ ਔਰ ਇਸ ਪਾਸੇ ਲੱਗੇ ਰਹਿਣ। ਇਹ ਚੰਗੀ ਜਗ੍ਹਾ ਹੈ ਔਰ ਸ਼ਹੀਦੀ ਜੋੜ ਮੇਲਾ ਹੈ ਤੇ ਬਸ ਗਲਤ ਨਾ ਕਰੋ। ਜੇ ਵੀ ਨਿਊ ਜਨਰੇਸ਼ਨ ਹੈ ਜਿਹੜੀ ਹੁੱਲੜਬਾਜ਼ੀ ਕਰਦੀ ਹੈ, ਕਰਨਾ ਗਲਤ, ਬਹੁਤ ਜ਼ਿਆਦਾ ਗਲਤ ਹੈ।
ਬਿਲਕੁਲ, ਆਪਣੇ ਵੱਲੋਂ ਆਪਾਂ, ਮੈਂ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸਵਰਨ ਸਿੰਘ ਖੁੱਡਾ ਲਾਹੌਰਾ, ਆਪਣੇ ਵੱਲੋਂ ਅਸੀਂ ਪੂਰੀ ਜ਼ੋਰ ਤੋਰ ਨਾਲ ਮਿਹਨਤ ਵੀ ਕਰਦੇ, ਤਨ ਮਨ ਧਨ ਨਾਲ ਹਰ ਪਾਸੇ ਤੋਂ ਕੋਸ਼ਿਸ਼ ਕਰਦੇ ਸੰਗਤ ਨੂੰ ਜੋੜੀਏ, ਕਿਸੇ ਵੀ ਤਰ੍ਹਾਂ ਦਾਨ ਪੁੰਨ ਵੀ ਕਰੀਦਾ। ਜਿਵੇਂ ਗੁਰਦੁਆਰਾ ਸਾਹਿਬ ਕਈ ਸਾਲ ਤੋਂ ਲਗਾਤਾਰ ਲੜੀ, ਅਖੰਡ ਪਾਠ ਸਾਹਿਬ ਦੀ ਲੜੀ, ਹੁਣ 19 ਤਰੀਕ ਤੋਂ ਤਕਰੀਬਨ 11 ਅਖੰਡ ਪਾਠ ਸਾਹਿਬ ਚੱਲਦੇ ਰਹਿਣੇ ਆ। ਅੱਜ ਵੀ ਭੋਗ ਪਏ ਆ ਜਿਵੇਂ ਅਖੰਡ ਪਾਠ ਸਾਹਿਬ ਦੇ, ਤੇ ਕੱਲ੍ਹ ਰੈਗੂਲਰ ਕਈ ਸਾਲ ਤੋਂ ਚੱਲਦੇ। ਆਪਣੇ ਵੱਲੋਂ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ ਸੰਗਤ ਨੂੰ ਜੋੜੀਏ, ਕਿਸੇ ਦਾ ਦਿਲ ਨਾ ਦੁਖਾਈਏ, ਸਭ ਨੂੰ ਨਗਰ ਨਿਵਾਸੀਆਂ ਨੂੰ ਵੀ ਖੁਸ਼ ਰੱਖੀਏ। ਬਾਕੀ ਲੋਕ ਸੇਵਾ ਜੋ
ਜਿਸ ਤਰ੍ਹਾਂ ਸਾਲ ਬਾਅਦ ਜੀ ਸਾਰੇ ਨੌਜਵਾਨ ਇੱਥੇ ਇਕੱਠੇ ਹੋ ਜਾਂਦੇ ਆ, ਕਿਉਂਕਿ ਕੋਈ ਏਦਾਂ ਦਾ ਮੌਕਾ ਮਿਲਦਾ ਨਹੀਂ ਹੈ ਇਕੱਠੇ ਹੋਣੇ ਦਾ। ਇੱਥੇ ਇਕੱਠੇ ਹੋ ਕੇ ਇੱਥੇ
ਖੁਸ਼ੀ ਖੁਸ਼ੀ ਕਰਦੇ ਆ ਸਭ ਲੋਕ, ਮਿਹਨਤ ਵੀ ਕਰ ਰਹੇ, ਪੈਸੇ ਵੀ ਤਨ ਮਨ ਜਿੰਨੇ ਵੀ ਕਿਸੇ ਦੀ ਸ਼ਰਧਾ, ਕਿਸੇ ਨੂੰ ਪ੍ਰੈਸ਼ਰ ਨਹੀਂ ਪਾਇਆ ਜਾਂਦਾ ਵੀ।
ਵੱਧ ਚੜ੍ਹ ਕੇ ਹਿੱਸਾ ਪਾਉਂਦੇ।
ਹਾਂਜੀ, ਆਪਣੇ ਬਿਨਾਂ ਮੰਗੇ ਤੋਂ ਹੀ ਲੋਕ, ਇਹ ਦੇਖੋ ਕਿੰਨਾ ਵਧੀਆ ਅਰੇਂਜਮੈਂਟ ਚੱਲ ਰਿਹਾ, ਟਰੈਕਟਰ ਟਰਾਲੀਆਂ, ਉਹ ਦੇਖੋ ਭਾਂਡੇ ਧੋਣ ਵਾਲੇ ਦੀ ਸੇਵਾ, ਹਰ ਤਰ੍ਹਾਂ ਦੀ ਬਹੁਤ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਵੀ ਅਸੀਂ ਕੁਝ ਚੰਗਾ ਕਰਦੇ ਹਾਂ। ਬਾਕੀ ਉਹਨਾਂ ਦੀ ਸ਼ਹਾਦਤ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ, ਜੋ ਸਾਡੀ ਸਿੱਖ ਕੌਮ ਵਾਸਤੇ ਇੰਨੀਆਂ ਕੁਰਬਾਨੀਆਂ ਕਰ ਗਏ, ਉਹਨਾਂ ਦੇ ਲੇਖੇ ਕੋਈ ਦੇ ਨਹੀਂ ਸਕਦਾ। ਉਹਨਾਂ ਨੇ ਸਿੱਖੀ ਦੀ ਨੀਂਹ ਪੱਥਰ ਰੱਖਿਆ, ਉਹ ਅੱਜ ਤੱਕ ਸਦਾ ਚੱਲਦੇ ਰਹੇ। ਬਿਲਕੁਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੋ ਇਹ ਜਿਹੜੇ ਅੱਜ ਚੰਡੀਗੜ੍ਹ ਦੇ ਵਿੱਚ ਖੁੱਡਾ ਲਾਹੌਰਾ ਪਿੰਡ ਦੇ ਵਿੱਚ ਬਾਬਾ ਫਰੀਦ ਯੂਥ ਕਲੱਬ ਦੇ ਨੌਜਵਾਨਾਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ, ਸਾਰੇ ਪਿੰਡ ਦੇ ਵੱਲੋਂ ਰਲ ਮਿਲ ਕੇ, ਸਾਰੇ ਧਰਮਾਂ ਦੇ ਵੱਲੋਂ ਰਲ ਮਿਲ ਕੇ ਜਿਹੜਾ ਇੱਥੇ 3 ਦਿਨਾਂ ਦਾ ਲੰਗਰ ਜਿਹੜਾ ਲਗਾਇਆ ਜਾਂਦਾ ਹੈ, ਜਿਹਦੇ ਵਿੱਚ ਕਿ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤ ਆਉਂਦੀ ਹੈ। ਦੇਖੋ, ਤੁਸੀਂ ਵੇਖ ਵੀ ਸਕਦੇ ਆ ਕਿ ਸੰਗਤ ਵੱਡੀ ਤਾਦਾਦ ਦੇ ਵਿੱਚ ਪਹੁੰਚੀ ਹੋਈ ਹੈ। ਸੋ ਸੰਗਤ ਦੇ ਲਈ ਸਾਦਾ ਜਿਹੜਾ ਲੰਗਰ ਲਗਾਇਆ ਜਾਂਦਾ ਹੈ ਤੇ ਹਰ ਕੋਈ ਤਨ ਮਨ ਧਨ ਦੇ ਨਾਲ ਸੇਵਾ ਕਰਦਾ ਹੈ, ਤਨ ਦੇ ਨਾਲ, ਮਨ ਦੇ ਨਾਲ ਅਤੇ ਧਨ ਦੇ ਨਾਲ। ਸੋ ਬਹੁਤ ਵੱਡਾ ਉਪਰਾਲਾ ਹੈ। ਇਸੇ ਤਰ੍ਹਾਂ ਹੀ ਹਰ ਸਾਲ ਇਹ ਵੱਡੇ ਪੱਧਰ ਤੇ ਇਹ ਪ੍ਰੋਗਰਾਮ ਕਰਦੇ ਆ। ਹੋਰ।